ਹਾਂਜੀ, ਆਹ ਦੇਖੋ, ਜਿਵੇਂ ਆ ਬੰਬੀ ਦੀ ਨਾ ਚੱਲ ਮੋਟਰ ਚੱਲਦੀ ਹੁੰਦੀ, ਉਹਦੀ ਆਵਾਜ਼। ਇਹ ਰਾਤ ਨੂੰ ਜਿਵੇਂ ਹੁਣ ਬਹੁਤ ਘੱਟ ਸੁਣਦੀ, ਰਾਤ ਨੂੰ ਤਾਂ ਐਂ ਸੁਣਦੀ ਹੁੰਦੀ ਇਹ, ਜਿਵੇਂ ਕਿਤੇ ਝਰਨੇ ਤੋਂ ਪਾਣੀ ਡਿੱਗਦਾ ਹੁੰਦਾ। ਇਹ ਆਵਾਜ਼ ਵੀ ਨਾ ਜੇ ਭਲਾ ਤੁਹਾਨੂੰ ਸੁੱਤਿਆਂ ਨੂੰ ਸੁਣਾ ਦੇਵੇ ਇਹਦੀ ਆਵਾਜ਼, ਤਾਂ ਵੀ ਸੁਣ ਜਾਂਦੀ ਹੈ ਖਾਲਾਂ ਤੋਂ ਆਈ ਜਾਂਦੀ। ਮਾਂ ਕਣਕ ਨੂੰ ਹਜੇ ਪਹਿਲਾਂ ਪਹਿਲਾਂ ਪਾਣੀ ਲੱਗਣਾ ਸੀ, ਇਹ ਥੋੜ੍ਹੀ ਲੇਟ ਹੋ ਗਈ ਸੀ ਆਪਣੇ ਆਪ। ਆ ਜਾਂਦੇ ਖਾਲਾਂ ਦਾ ਪਾਣੀ, ਖੇਤਾਂ ਦੀ ਖੁਸ਼ਬੂ ਖੁਸ਼ਬੂ ਖਾਲਾਂ ਦਾ ਪਾਣੀ, ਕੁਦਰਤੀ ਨਜ਼ਾਰੇ ਜੀ। ਜਿਵੇਂ ਅੱਜ ਕੱਲ੍ਹ ਮੌਸਮ ਜੀ, ਮੌਸਮ ਕਿ ਬਹੁਤ ਹੀ ਵਧੀਆ ਮੌਸਮ, ਲੇਕਿਨ ਠੰਡ ਕਾ ਜ਼ਿਆਦਾ ਠੰਡ ਤਾਂ ਹੋਈ ਨਹੀਂ, ਹੈਗੀ ਵੀ ਆ, ਪਰ ਇਹੋ ਜਿਹਾ ਮੌਸਮ ਜੇ ਤੁਸੀਂ ਗਰਮੀਆਂ ਵਿੱਚ ਭਲਾ ਹਜ਼ਾਰ ਏ ਸੀ ਲਾ ਲਓ ਤਾਂ ਵੀ ਨਹੀਂ ਮਿਲਣਾ, ਅਤੇ ਸਰਦੀਆਂ ਵਿੱਚ ਭਲਾ ਤੁਸੀਂ ਹੀਟਰ ਲਾ ਲਓ ਤਾਂ ਵੀ ਨਹੀਂ ਇਹੋ ਜਿਹੀ ਗੱਲਬਾਤ ਬਣਨੀ। ਜਿਹੜਾ ਕੁਦਰਤੀ ਮੌਸਮ, ਬਹੁਤ ਹੀ ਵਧੀਆ ਮੌਸਮ। ਬਾਕੀ ਪਿੰਡਾਂ ਵਿੱਚ ਤਾਂ ਆਮ ਤੌਰ 'ਤੇ ਖੇਤਾਂ ਖੂਤਾਂ 'ਚ ਬਹੁਤ ਵਧੀਆ, ਜਿਵੇਂ ਆਹ ਕਮਾਦ ਲੱਗਾ ਹੋਇਆ, ਗੰਨੇ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਗੰਨੇ ਦਾ ਰਸ ਕੱਢ ਕੇ ਗੁੜ ਬਣ ਜਾਂਦਾ ਜੀ। ਗੁੜ ਦਾ ਬਾਅਦ 'ਚ ਜੋ ਕੋਈ ਮਰਜ਼ੀ ਬਣਾ ਲਓ, ਚਾਹ ਬਣਾ ਲਓ ਜਾਂ ਕੋਈ ਹੋਰ ਬਣਾ ਲਓ, ਉਹ ਤੁਹਾਡੀ ਮਰਜ਼ੀ ਹੈ। ਖੇਤਾਂ ਦੀ ਖੁਸ਼ਬੂ ਜਿਵੇਂ ਜੀ ਖਾਲਾਂ ਦਾ ਪਾਣੀ, ਠੀਕ ਹੈ ਜੀ, ਕੰਨਾਂ ਦੇ ਵਿੱਚ ਰਸ ਘੋਲਦੀ ਘੋਲਦੀ ਗੁਰੂ ਦੀ ਬਾਣੀ। ਕੁਦਰਤੀ ਨਜ਼ਾਰੇ ਆ ਜੀ। ਬਾਕੀ ਅੱਗੇ ਅੱਜ ਕੱਲ੍ਹ ਸਾਗ ਖੇਤਾਂ ਦੇ ਵਿੱਚ ਤੁਹਾਨੂੰ ਆਮ ਮਿਲ ਜੂ, ਤੋਰੀਏ ਦਾ, ਸਰ੍ਹੋਂ ਦਾ, ਠੀਕ ਆ ਜੀ, ਮੂਲੀਆਂ, ਸ਼ਲਗਮ, ਗਾਜਰਾਂ, ਗੋਭੀ, ਸਰ੍ਹੋਂ ਦਾ ਸਾਗ ਕਿੰਨਾ ਸੋਹਣਾ। ਬਹੁਤ ਵਧੀਆ ਮੌਸਮ ਬਣਿਆ ਪਿਆ। ਲਓ ਕਰੋ ਜੀ ਖੇਤਾਂ ਦੀ ਸੈਰ। ਦੁਪਹਿਰ ਦਾ ਟਾਈਮ ਆ, ਵਧੀਆ ਧੁੱਪ ਲੱਗੀ ਹੋਈ ਆ ਜੀ, ਕੋਈ ਬੱਦਲ ਨਹੀਂ ਅਸਮਾਨ।
ਹਾਂਜੀ, ਉਹ ਦੇਖੋ ਸਰ੍ਹੋਂ ਦਾ ਸਾਗ, ਤੋਰੀਏ ਨੂੰ ਪਏ ਪੀਲੇ ਪੀਲੇ ਫੁੱਲ ਜੀ। ਠੀਕ ਆ ਜੀ, ਮੌਸਮ ਵੀ ਬਹੁਤ ਵਧੀਆ। ਅਤੇ ਆਹ ਦੇਖੋ ਜੀ ਮੂਲੀ ਅਤੇ ਸ਼ਲਗਮ, ਇਹਨਾਂ ਦੀ ਇੱਕ ਨਾ ਬਹੁਤ ਜੋੜੀ ਹੈ ਇਹਨਾਂ ਦੀ ਬਣੀ ਹੋਈ। ਸ਼ਲਗਮ ਆ, ਮੂਲੀ ਆ, ਮੂਲੀ ਨੂੰ ਖਾਓਗੇ ਦੋ ਮਿੰਟਾਂ 'ਚ ਤੁਹਾਨੂੰ ਤੁਹਾਡੇ ਹਾਜ਼ਮੇ ਨੂੰ ਪਤਾ ਲੱਗ ਘਟਾਰ ਆ ਜਾਂਦਾ। ਅਤੇ ਸ਼ਲਗਮ ਜਿਵੇਂ ਬਹੁਤ ਵਧੀਆ ਸਵਾਦ, ਟੇਸਟੀ, ਕੁਦਰਤੀ ਨੈਚੁਰਲ ਚੀਜ਼ ਜਿਹੜੀ ਆਪਣੀ। ਅੱਜ ਕੱਲ੍ਹ ਤੁਹਾਨੂੰ ਸਾਡੇ ਖੇਤਾਂ ਤੋਂ ਮਿਲੂ ਜੀ ਵਾਧੂ। ਠੀਕ ਹੈ ਜੀ, ਬਸ ਥੋੜ੍ਹੇ ਦਿਨ ਬਾਕੀ ਦੀਆਂ ਮੂਲੀਆਂ ਥੋੜ੍ਹੀਆਂ ਛੋਟੀਆਂ ਵੱਡੀਆਂ ਹੋ ਜਾਣਗੀਆਂ। ਲਓ ਵੀ ਤੋਰੀਆ ਬੀਜਿਆ ਹੋਇਆ, ਪੀਲੇ ਪੀਲੇ ਫੁੱਲ, ਕੁਦਰਤੀ ਨਜ਼ਾਰੇ ਅੱਜ ਖੇਤਾਂ ਦੇ ਵਿੱਚ। ਬਹੁਤ ਵਧੀਆ ਮੌਸਮ ਆ। ਤੇ ਪਾਣੀ ਲਾਉਣ ਆਏ ਸੀ ਬਰਸੀਨ ਨੂੰ। ਚਲੋ ਮੈਂ ਕਿਹਾ ਵੀ ਮੇਰਾ ਲਾਏ ਹੋਏ ਸੀਗੇ YouTube 'ਤੇ, ਕਾਫੀ ਦੋਸਤ ਮਿਲੇ, ਚਲੋ ਸ਼ੇਰੋ ਸ਼ਾਇਰੀ ਹੋਈ, ਉਹਨਾਂ ਦਿਖਾਇਆ। ਅਤੇ ਬਾਕੀ ਤੁਸੀਂ ਆਹ ਦੇਖਿਓ ਹਾਲੋ, ਮੇਰੇ ਚਲੋ ਪੱਠਿਆਂ 'ਚ ਬੀਜੀ ਗਈ ਹੈ ਹਾਲੋਂ ਦੀ ਭੁਰਜੀ ਨਾ ਕਿ ਸਾਡੇ ਦਾਦੀ ਬਣਾਉਂਦੇ ਹੁੰਦੇ ਸੀ। ਥੋੜ੍ਹੇ ਵਿੱਚ ਆਲੂ ਕੱਟ ਕੇ ਪਾ ਲੈਣੇ, ਪਿਆਜ਼ ਪਾ ਲੈਣੇ ਅਤੇ ਜਿਵੇਂ ਜਿਵੇਂ ਆਪਾਂ ਗੂੰਦ ਕਤੀਰਾ ਖਾਂਦੇ ਹਾਂ ਗਰਮੀਆਂ ਦੇ ਵਿੱਚ, ਇਹ ਠੰਡਾ ਹੁੰਦਾ। ਇਹ ਸਰਦੀਆਂ ਵਿੱਚ ਠੰਡ ਤੋਂ ਬਚਣ ਲਈ ਇਹਦੀ ਭੁਰਜੀ ਕਿਤੇ ਬਣਾ ਕੇ ਖਾਧੀ ਜਾਵੇ ਜੀ, ਬਹੁਤ ਹੀ ਵਧੀਆ। ਇਹਨੂੰ ਕਹਿੰਦੇ ਹਾਲੋਂ, ਕਹਿੰਦੇ ਜੀ ਹਾਲੋਂ। ਪਾਣੀ ਲਾਇਆ ਹੋਇਆ ਪੱਠਿਆਂ ਨੂੰ। ਕਾਫੀ ਮੌਸਮ ਬਹੁਤ ਸੋਹਣਾ ਹੋਇਆ, ਕੁਦਰਤੀ ਨਜ਼ਾਰੇ ਖੇਤਾਂ 'ਚ ਦੇਖੋ। ਕਿਆ।